ਤਾਂ ਪਿੱਛੇ ਅਸੀਂ ਬਾਹਰਲੇ ਮੁਲਕ ਗਏ ਸੀ ਤੇ ਕੋਈ ਬੋਲਣ ਵਾਲੇ ਕੈਮਰੇ ਵਾਲੇ ਨੇ ਬੋਲਿਆ, ਅਸਾਂ ਉਹਦੇ ਬਾਰੇ ਕੋਈ ਉੱਤਰ ਨਹੀਂ ਦਿੱਤਾ। ਕਿਉਂ ਨਹੀਂ ਉੱਤਰ ਦਿੱਤਾ? ਬਈ ਇਹਦਾ ਉੱਤਰ ਅਸੀਂ ਦੇ ਚੁੱਕੇ ਹਾਂ, ਹੁਣ ਫਿਰ ਸਪਸ਼ਟ ਕਰਦੇ ਹਾਂ। ਭਾਈ ਸੁਰ ਸਿੰਘ ਦੇ ਵਿੱਚ ਜਿਹੜੀ ਜ਼ਮੀਨ ਆਪਾਂ ਨੇ ਆ ਨਾ ਵੀ ਮਹਾਰਾਜ ਨੇ ਮਹਿਲਾਂ ਦੇ ਨਾਲ ਜਿਹੜੀ ਜ਼ਮੀਨ ਦਿੱਤੀ, ਕੋਈ ਹਜ਼ਾਰ ਵਿਘਾ ਕਹਿੰਦਾ, ਉਹ ਜਿਹੜੀ ਜ਼ਮੀਨ ਆ ਉਹ ਬਾਬਾ ਜੀ ਦੇ ਪਰਿਵਾਰ ਦੇ ਵਿੱਚ ਵੰਡੀ ਦੀ ਵੰਡੀ ਦੀ ਵੰਡੀ ਦੀ, ਕਿਉਂਕਿ ਬਾਬਾ ਬਿਧੀ ਚੰਦ ਜੀ ਦੇ ਜਿਹੜੀ ਭਾਈਆਂ ਦੀ ਪੱਤੀ ਆ ਇਹ ਬਾਬਾ ਜੀ ਦੇ ਪਰਿਵਾਰ ਦੀ ਆ। ਉਹਦੇ ਵਿੱਚ ਹੁਣ ਜਿਹੜੀ ਜ਼ਮੀਨ ਆ ਉਹ ਰਹਿ ਗਈ ਆ ਕੋਈ ਅਠਾਰਾਂ ਵੀਹ ਕਿੱਲੇ, ਜਿਹੜੀ ਇਸ ਵੇਲੇ ਜ਼ਮੀਨ ਬਾਬਾ ਜੀ ਦੇ ਕੋਲ, ਉਹ ਅਠਾਰਾਂ ਵੀਹ ਕਿੱਲੇ ਜ਼ਮੀਨ ਆ ਹੁਣ ਉਹ। ਤੇ ਉਹਦੇ ਵਿੱਚ ਜਿਹੜੀ ਆ ਗਾਂਹ ਉਹ ਜਿਸ ਤਰ੍ਹਾਂ ਸਾਡੇ ਪਰਿਵਾਰਾਂ ਨੂੰ ਉਹ ਜਿੰਨੀ ਜਿੰਨੀ ਆਉਣੀ ਆ ਉਨੀ ਉਨੀ ਆਉਣੀ ਆ। ਉਹ ਅਠਾਰਾਂ ਹੋ ਗਈ, ਵੀਹ ਹੋ ਗਈ, ਉਹਦਾ ਨੌ ਕਿੱਲੇ ਜਾਂ ਦਸ ਕਿੱਲੇ ਉਹ ਦੋਵਾਂ ਨੂੰ ਆਉਣੇ ਆ। ਬਾਕੀ ਦੀ ਜੋ ਕੁਛ ਵੀ ਆ ਉਹ ਗੁਰੂ ਘਰ ਦੀ ਕੋਈ ਜ਼ਮੀਨ, ਕੋਈ ਅਰਦਾਸ ਹੋਈਆਂ, ਉਹ ਗੁਰੂ ਘਰ ਦੀ ਚੀਜ਼ ਆ। ਬਾਬਾ ਸੋਹਣ ਸਿੰਘ ਸਾਹਿਬ ਜੀ ਤੋਂ ਪਹਿਲਾਂ ਹੋਰ ਕੋਈ ਪੜਾਅ ਨਹੀਂ, ਕੋਈ ਜ਼ਮੀਨ ਆਪਣੀ ਜ਼ਮੀਨ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਜਦੋਂ ਤੋਂ ਬਾਬਾ ਜੀ ਗੁਰੂ ਮਹਾਰਾਜ ਦੇ ਬਖਸ਼ਿਸ਼ ਨਿਸ਼ਾਨ ਨਗਾਰੇ ਲੈ ਕੇ ਤੁਰੇ ਆ, ਉਦੋਂ ਤੋਂ ਅਸਥਾਨ ਪੜਾਅ ਛਾਉਣੀਆਂ ਉਹ ਦਲ ਪੰਥ ਦੀਆਂ ਬਣਦੀਆਂ ਗਈਆਂ ਤੇ ਗੁਰੂ ਖਾਲਸੇ ਦੀਆਂ ਨੇ, ਗੁਰੂ ਪੰਥ ਦੀ ਹੈ, ਉਹ ਸੰਪਰਦਾਈ ਚੀਜ਼ ਹੈ। ਹੁਣ ਇਹਦੇ ਵਿੱਚ ਜੇ ਕੋਈ ਤੁਸੀਂ ਦੱਸੋ ਫਿਰ ਇਹਦੇ ਵਿੱਚ ਕੀ ਵੰਡ ਹੈ। ਖੈਰ ਜੇ ਕੋਈ ਕਿਤੇ ਵੀ ਇਹ ਆਪਦੀ ਸਮਝਦੇ ਆ ਨਾ, ਸਾਡੇ ਸਤਿਕਾਰਯੋਗ ਸਾਡੇ ਭਾਈ ਸਾਹਿਬ ਨੇ, ਸਾਡੇ ਮਾਨਯੋਗ ਮੇਰੇ ਮਾਤਾ ਜੀ ਆ, ਮੈਂ ਇੱਕ ਦਿਨ ਅੱਗੇ ਮਾਤਾ ਜੀ ਦੇ ਦਰਸ਼ਨ ਕਰਨ ਗਿਆ ਹਾਂ ਪਹਿਲਾਂ ਵੀ। ਮੈਂ ਮਾਤਾ ਜੀ ਜੋ ਮੈਨੂੰ ਕਹਿਣਾ ਮੈਨੂੰ ਕਹਿ ਦਿਓ, ਜੋ ਇਹਨਾਂ ਨੂੰ ਕਹਿਣਾ ਇਹਨਾਂ ਨੂੰ ਕਹਿ ਦਿਓ।
ਤੇ ਅਸੀਂ ਤੇ ਕੋਈ ਵੰਡਣ ਦੇ ਖਿਆਲ ਵਿੱਚ ਨਹੀਂ ਕਿਸੇ ਚੀਜ਼ ਨੂੰ। ਖੈਰ ਜੇ ਇਹਨਾਂ ਦੇ ਕੋਈ ਵੀ ਚੀਜ਼, ਮੈਂ ਪਹਿਲਾਂ ਵੀ ਇਹ ਗੱਲ ਬੋਲ ਚੁੱਕਾ, ਫਿਰ ਵੀ ਸਪਸ਼ਟ ਕਰਦੇ ਹਾਂ, ਜਿੱਥੇ ਵੀ ਇਹਨਾਂ ਦੀ ਕੋਈ ਚੀਜ਼ ਪੈਲੀ ਜਿੰਨੀ ਵੀ ਇਹਨਾਂ ਦੀ ਬਣਦੀ ਆ, ਅਸੀਂ ਨਹੀਂ ਡੱਕਿਆ, ਨਹੀਂ ਡੱਕਿਆ। ਮੈਂ ਕਿਹਾ ਵੀ ਪਹਿਲਾਂ ਵੀ, ਅੱਜ ਤੋਂ ਦਸ ਸਾਲ ਹੋ ਗਏ ਕਹਿੰਦਿਆਂ ਨੂੰ, ਇਹ ਨਹੀਂ ਵੀ ਅਸੀਂ ਕਿਸੇ ਬੰਦੇ ਦੇ ਬੋਲਣ ਤੇ ਕਹਿੰਦੇ ਨਾ, ਜਿੱਥੇ ਵੀ ਕੋਈ ਚੀਜ਼ ਹੈਗੀ ਆ ਬਾਬਾ ਜੀ, ਉਹ ਆਪਦੀ ਪੈਲੀ ਵਾਹੋ ਜਾ ਕੇ। ਮੈਂ ਕਿਹਾ ਮੈਨੂੰ ਨਹੀਂ ਨਾਲ ਲੈਣ ਦੀ ਲੋੜ। ਹੁਣ ਜਿੱਦਣ ਫਿਰ ਮਾਤਾ ਹੁਣਾਂ ਦਾ ਪਤਾ ਲੈਣ ਗਏ, ਉਹ ਦਿਨ ਫਿਰ ਬੇਨਤੀ ਕੀਤੀ, ਮਾਤਾ ਜੀ ਕੋਈ ਹੁਕਮ ਕਰੋ, ਕੋਈ ਸੇਵਾ ਦੱਸੋ, ਕੋਈ ਹੁਕਮ ਕਰੋ। ਕੋਈ ਬਚਨ ਨਹੀਂ ਕੀਤਾ ਉਹਨਾਂ। ਫਿਰ ਮੈਂ ਬੇਨਤੀ ਇਹ ਕੀਤੀ, ਭਾਈ ਆਹ ਪਟਵਾਰੀ ਮੈਂ ਨਾਲ ਹੀ ਲੈ ਕੇ ਗਿਆ ਹਾਂ। ਮੈਂ ਕਿਹਾ ਜੀ ਆਹ ਸਾਹਮਣੇ ਪਟਵਾਰੀ ਖਲੋਤਾ ਡਾਕਟਰ ਹੀਰਾ ਹੋਈ, ਮੈਂ ਕਿਹਾ ਡਾਕਟਰ ਹੀਰਾ ਹੋ ਵੀ ਆਪਣੇ ਸੁਰਸਿੰਘ ਵਾਲਾ ਖਲੋਤਾ, ਜਿਹਨੂੰ ਮਰਜ਼ੀ ਨਾਲ ਲੈ ਲਓ, ਪਟਵਾਰੀ ਤੇ ਸਾਂਝਾ ਬੰਦਾ ਨਾ, ਜਿੱਥੇ ਵੀ ਹੈਗੀ ਹੈ ਪੈਲੀ ਵਾਹ ਲਓ। ਫਿਰ ਇਹ ਗੱਲ ਕਹੀ ਵੀ ਅਸੀਂ ਕਿਸੇ ਦੇ ਬੋਲਣ ਤੇ ਨਹੀਂ ਬੋਲ ਰਹੇ, ਅਸੀਂ ਦਸ ਸਾਲ ਹੋ ਗਏ ਆ ਇਹ ਬੇਨਤੀ ਕਰ ਦਿੱਤੀ, ਬਾਰ-ਬਾਰ ਬੋਲੀਏ ਨਹੀਂ ਚੰਗੇ ਲੱਗੀਦਾ। ਇਹ ਵੀ ਬੇਨਤੀ ਕਰਦੇ ਆ ਬਈ ਜਿਹੜੀ ਦਸ ਕਿੱਲੇ ਜਾਂ ਨੌ ਕਿੱਲੇ ਸਾਡੇ ਪਰਿਵਾਰ ਨੂੰ ਆਉਂਦੀ ਆ, ਉਹ ਉਹਨਾਂ ਨੂੰ ਦੇ ਦਿਓ, ਉਹ ਵੀ ਆਪ ਜੀ ਵਾਹੁੰਦੇ, ਅਸੀਂ ਨਹੀਂ ਵਾਹੁੰਦੇ। ਹੋਰ ਕੋਈ ਚੀਜ਼ ਗੁਰੂ ਘਰ ਦੀ ਪੈਲੀ ਵਿੱਚੋਂ ਅਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਨਹੀਂ ਦੇਣੀ, ਕਿਉਂਕਿ ਜਿੰਨੀ ਉਹ ਪੈਲੀ ਆਪਦੀ ਬਣਾਉਂਦੇ ਨਹੀਂ, ਪੈਲੀ ਸੁਰਸਿੰਘ 'ਚ ਹੈ ਹੀ ਨਹੀਂ। ਪਾਸੇ ਆਸੇ ਵੀ ਜੇ ਵੇਖ ਲਈਏ ਤੇ ਜੇ ਦੋਵੇਂ ਧਿਰਾਂ ਹੀ ਆਪਣੀ ਆਪਣੀ ਪੈਲੀ ਵੇਖ ਲੈਣ ਨਹੀਂ ਨਹੀਂ ਤੇ ਫਿਰ ਰਹਿ ਕੀ ਜਾਊਗਾ ਗੁਰੂ ਘਰ ਦੀ ਚੀਜ਼। ਇਸ ਕਰਕੇ ਜਿਹੜੀ ਪੈਲੀ ਸਾਡੇ ਪਰਿਵਾਰ ਵਾਲਿਆਂ ਨੂੰ ਆਉਂਦੀ ਆ, ਨੌ ਕਿੱਲੇ ਆਉਂਦੀ ਆ, ਦਸ ਕਿੱਲੇ ਆਉਂਦੀ, ਉਹਨਾਂ ਨੂੰ ਦੇ ਦਿਓ, ਉਹ ਵੀ ਆਪ ਜੀ ਵਾਹੁੰਦੇ ਜੇ, ਉਹ ਵੀ ਤੁਹਾਡੀ ਖੁਸ਼ੀ ਆ। ਤੇ ਬਾਕੀ ਜਿੱਥੇ ਵੀ ਤੁਹਾਡੀ ਪੈਲੀ ਬਣਦੀ ਆ ਜੀ, ਉਹ ਆਪਣੀ ਪੈਲੀ ਵਾਹ ਲਓ। ਮੈਂ ਇਹ ਕਿਸੇ ਮੀਡੀਆ ਵਿੱਚ ਨਹੀਂ ਬੋਲਦਾ ਇਸ ਗੱਲ ਨੂੰ। ਸੰਗਤ ਜਿਹੜੀ ਆ, ਇਹ ਸੰਗਤ ਸੰਗਤ ਦੇ ਨਾਲ ਕੋਈ ਦੁੱਖ ਸੁੱਖ ਹੋਵੇ ਤੇ ਉਹ ਸਾਂਝਾ ਕਰਦੇ ਆ। ਗੁਰੂ ਚਰਨਾਂ ਵਿੱਚ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਤੇ ਮੇਰੇ ਸੁਭਾਅ ਦਾ ਤੇ ਇਹਨਾਂ ਨੂੰ ਅੱਗੇ ਪਤਾ ਵੀ ਅਸੀਂ ਤਿਆਗ ਹੀ ਰੱਖਿਆ, ਅਸੀਂ ਕਿਸੇ ਗੱਲ ਦੀ ਪਕੜ ਨਹੀਂ ਰੱਖੀ। ਮੇਰੀ ਮੇਰੀ ਨਹੀਂ ਮੈਂ ਜਾਣਦਾ, ਜਿੱਥੇ ਵੀ ਕਿਤੇ ਗੁਰੂ ਘਰ ਦੀ ਆ ਉਹ ਗੁਰੂ ਘਰ ਦੀ ਆ। ਜਿੱਥੇ ਤੁਸੀਂ ਆਪਦੀ ਸਮਝਦੇ ਜੇ ਉਹ ਤੁਹਾਡੀ ਭਾਵੇਂ ਸੌ ਕਿੱਲਾ ਤੇ ਭਾਵੇਂ ਸੌ ਤੋਂ ਵੱਧ ਆ, ਇਹ ਗੱਲ ਮੈਨੂੰ ਨਹੀਂ ਪਤਾ। ਜਿੱਥੇ ਵੀ ਹੈਗੀ ਆ ਉਹ ਆਪਦੀ ਜ਼ਮੀਨ ਵਾਹੋ।
ਬਾਕੀ ਕੋਈ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਸਾਡਾ ਕੋਈ ਨਾ ਕਿਸੇ ਨਾਲ ਕੋਈ ਰੰਜਿਸ਼ ਆ, ਨਾ ਕਿਸੇ ਨਾਲ ਕੋਈ ਜਥੇਬੰਦੀ ਜਿਹੜੀ ਹੁੰਦੀ ਆ, ਜਥੇਬੰਦੀ ਦਾ ਜਿਹੜਾ ਢਾਂਚਾ ਹੁੰਦਾ ਵਾ ਉਹਨੂੰ ਸੰਭਾਲ ਕੇ ਰੱਖਣਾ, ਉਹਦੇ ਵਿੱਚ ਵਿਘਨ ਨਹੀਂ ਪੈਣ ਦੇਣਾ। ਇਹ ਸਾਰੇ ਜਥੇਬੰਦੀ ਵਾਲਿਆਂ ਦੇ ਜਿੰਨੇ ਸੰਗੀ ਸਾਥੀ ਹੁੰਦੇ ਸਾਰਿਆਂ ਦਾ ਫਰਜ਼ ਹੁੰਦਾ, ਕਿਉਂਕਿ ਬਾਬਾ ਜੀ ਨੇ ਜਦੋਂ ਫੈਸਲਾ ਕੀਤਾ ਨਾ, ਬਾਬਾ ਸੋਹਣ ਸਿੰਘ ਸਾਹਿਬ ਜੀ ਸੱਚਖੰਡ ਚਲੇ ਗਏ ਤੇ ਸਾਡੇ ਤਾਇਆ ਜੀ ਦੇ ਭਚੰਗੀ ਬਾਬਾ ਸਤਨਾਮ ਸਿੰਘ ਜੀ ਹੋਰ ਇਹਨਾਂ ਨੇ ਕਿਹਾ ਵੀ ਸਾਨੂੰ ਵੀ ਕੋਈ ਚਾਹੀਦਾ। ਉਸ ਵੇਲੇ ਫਿਰ ਬਾਬਾ ਜੀ ਨੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕੋਲ ਬਿਠਾ ਕੇ ਇੱਥੇ ਮੈਨੂੰ ਸਾਰੀ ਸੰਭਾਲਿਆ। ਬਾਬਾ ਜੀ ਨੇ ਕਿਹਾ ਸੀ ਵੀ ਗੁਰੂ ਘਰ ਦੀ ਚੀਜ਼ ਨਹੀਂ ਇੱਕ ਵੰਡ ਸਕਦੇ, ਪੈਲੀ ਆ ਕਿਸੇ ਬੰਨੇ ਵੱਧ ਦੇਣੀ ਦੇ ਦਿਓ। ਜੋ ਬਚਨ ਉਹ ਵੇਲੇ ਹੋਏ ਨਾ, ਮੇਰੇ ਕੰਨਾਂ ਵਿੱਚ ਉਹ ਬਚਨ ਗੂੰਜਦੇ ਆ ਤੇ ਅੱਖਾਂ ਨਾਲ ਵੀ ਮੈਂ ਸੁਣਿਆ, ਵੇਖਿਆ, ਕੰਨਾਂ ਨਾਲ ਸੁਣਿਆ। ਬਾਬਾ ਜੀ ਨੇ ਇੱਥੋਂ ਤਾਈਂ ਬਚਨ ਕੀਤਾ ਸੀ, ਜਦੋਂ ਕਹਿੰਦੇ ਨਾ ਜੀ ਸਾਨੂੰ ਹੋਰ ਕੋਈ ਹੋਰ ਦਿਓ, ਤੇ ਬਾਬਾ ਦਇਆ ਸਿੰਘ ਜੀ ਨੇ ਬਚਨ ਕੀਤਾ ਸੀ ਵੀ ਜੇ ਆਖੋ ਤੇ ਅਸੀਂ ਸੁਰ ਸਿੰਘ ਹੀ ਛੱਡ ਜਾਂਦੇ ਹਾਂ, ਪਰ ਇਸ ਬਣਤਰ ਵਿੱਚ ਫਰਕ ਨਹੀਂ ਪੈਣ ਦੇਣਾ। ਉਹ ਮਹਾਂਪੁਰਖਾਂ ਦਾ ਬਚਨ ਜਿਹੜਾ ਨਾ, ਉਹ ਜੇ ਕਿਤੇ ਨਾ ਸੁਣਿਆ ਹੁੰਦਾ ਫਿਰ ਹੋ ਸਕਦਾ ਸੀ ਅਸੀਂ ਬਹਿ ਕੇ ਕੁਛ ਦਾ ਕੁਛ ਵੀ ਕਰ ਲੈਂਦੇ, ਵੰਡ ਲੈਂਦੇ। ਪਰ ਇਹ ਦਾਸ ਦੀ ਹੱਥ ਜੋੜ ਕੇ ਬੇਨਤੀ ਹੈ, ਮੈਂ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਵੀ ਕਹਿਣਾ, ਮੈਂ ਤੁਹਾਨੂੰ ਕੋਈ ਲਾ ਕੇ ਨਹੀਂ ਗੱਲ ਕਹਿੰਦਾ, ਸੰਗਤ ਕੋਲੇ ਕਹਿਣਾ ਫਰਜ਼ ਮੇਰਾ ਬਣਦਾ ਸੀ ਵੀ ਬਾਬਾ ਜੀ ਉਹਨਾਂ ਤੇ ਬੋਲੇ ਕਿਉਂ ਨਹੀਂ। ਕਈਆਂ ਨੇ ਮੈਨੂੰ ਕਿਹਾ ਬਾਹਰੋਂ ਵੀ ਆਹ ਇੱਕ ਕੋਈ ਬੋਲਦਾ ਬੋਲਦਾ, ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੋਲਦਾ। ਮੈਂ ਤੇ ਸੰਗਤ ਕੋਲੇ ਬਚਨ ਦਾ ਜਿਹੜਾ ਕੋਈ ਬਚਨ ਰੱਖਣਾ ਹੁੰਦਾ ਵਾ, ਹੋਰ ਆਪਣਾ ਬੋਲਣ ਦਾ ਕੋਈ ਮਤਲਬ ਨਹੀਂ। ਇਸ ਕਰਕੇ ਇਹ ਬੇਨਤੀ ਤਾਂ ਕੀਤੀ ਆ ਵੀ ਇਹਦੇ ਵਿੱਚ ਭੁਲੇਖਾ ਨਾ ਕਿਸੇ ਨੂੰ ਵੀ ਰਵੇ। ਮਹਾਰਾਜ ਨੇ ਗੁਰੂ ਘਰ ਦੀਆਂ ਚੀਜ਼ਾਂ ਵਾ, ਇਹ ਸਭ ਬਣਤਰ ਗੁਰੂ ਘਰ ਦੀ, ਜੋ ਮਹਾਰਾਜ ਮਹਾਂਪੁਰਖਾਂ ਨੇ ਕਿੱਡੀਆਂ ਵੱਡੀਆਂ ਘਾਲਣਾ ਘਾਲੀਆਂ। ਇਹ ਜੋੜ ਮੇਲਾ ਕੱਲਾ ਮਹਿਲਾਂ ਵਿੱਚ ਹੀ ਮਨਾਉਂਦੇ ਸੀ ਬਾਬਾ ਜੀ। ਬਾਬਾ ਲਾਲ ਚੰਦ ਜੀ ਨੇ ਸ਼ੁਰੂ ਕੀਤਾ ਸੀ ਤੇ ਚੱਲਦਾ ਚੱਲਦਾ ਮੇਲਾ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਬਾਬਾ ਬਿਧੀ ਚੰਦ ਜੀ ਦੀਆਂ ਸਮਾਧਾਂ ਤੇ ਖੁੱਲੇ ਥਾਂ ਲਿਆਂਦਾ, ਹੋਰ ਵਿਸ਼ਾਲ ਦੋ ਦਿਨ ਦਾ ਜੋੜ ਮੇਲਾ ਕੀਤਾ। ਤੇ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਕਿੱਡਾ ਵੱਡਾ ਇਹਨੂੰ ਵਿਸ਼ਾਲ ਰੂਪ ਦਿੱਤਾ। ਤੇ ਮਹਾਰਾਜ ਦੇ ਸਥਾਨ ਸਰੋਵਰ, ਉੱਥੇ ਵੀ ਕੱਚਾ ਕੋਠਾ ਹੁੰਦਾ ਸੀ ਰੋੜੀ ਸਾਹਿਬ, ਉਹਦਾ ਵੀ ਦਾਸ ਨੇ ਦਰਸ਼ਨ ਕੀਤਾ। ਸਾਰਿਆਂ ਨੂੰ ਪਤਾ ਹੀ ਆ। ਬਾਕੀ ਹੁਣ ਆਪ ਸਾਰੀਆਂ ਸੰਗਤਾਂ ਮਹਾਰਾਜ ਦੇ ਜੋੜ ਮੇਲੇ ਦੇ ਗੁਰੂ ਅਮਰਦਾਸ ਸਾਹਿਬ ਦੇ ਦਰ ਤੇ ਹਾਜ਼ਰੀਆਂ ਲਾਉਣ ਦਾ ਇਹ ਖਾਸ ਧਿਆਨ ਰੱਖੋ।